ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਦੇ ਪੈਨਸ਼ਨ ਦੀ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਵੀ ਜ਼ਰੂਰ ਕਲਿੱਕ ਕਰ ਲਓ, ਤਾਂ ਜੋ ਹਰ ਤਰ੍ਹਾਂ ਦੇ ਨੋਟੀਫਿਕੇਸ਼ਨ ਤੁਸੀਂ ਟਾਈਮ ਟੂ ਟਾਈਮ ਪ੍ਰਾਪਤ ਕਰ ਸਕੋ। ਅੱਜ ਆਪਾਂ ਗੱਲ ਕਰਾਂਗੇ ਜੋ ਸਰਕਾਰ ਵੱਲੋਂ ਇੱਕ ਇੱਕ ਚੌਵੀ ਤੋਂ ਮੁਲਾਜ਼ਮਾਂ ਦੇ ਭੱਤੇ ਇਨਕਰੀਜ਼ ਹੋਏ ਹੈ, ਮੁਲਾਜ਼ਮਾਂ ਦੇ ਪੈਨਸ਼ਨ ਦੇ ਨਾਲ ਜੁੜੀ ਹੋਈ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਕਾਫੀ ਜਿਹੜਾ ਵਾਧਾ ਕਰ ਦਿੱਤਾ ਗਿਆ। ਇਹਦੇ ਵਿੱਚ ਇੱਕ ਜਨਵਰੀ ਤੋਂ ਦੋ ਹਜ਼ਾਰ ਚੌਵੀ ਤੋਂ ਜਿਹੜਾ ਚਾਰ ਪਰਸੈਂਟ ਡੀਏ ਦਾ ਵਾਧਾ ਹੋਇਆ, ਤਾਂ ਜਿਹੜਾ ਟੋਟਲ ਡੀਏ ਜਿਹੜਾ ਹੁਣ ਵੱਧ ਗਿਆ, ਉਹ ਪੰਜਾਹ ਪਰਸੈਂਟ ਡੀਏ ਜਿਹੜਾ ਮੁਲਾਜ਼ਮਾਂ ਦੇ ਪੈਨਸ਼ਨਸ ਦਾ ਹੋ ਗਿਆ। ਸੋ ਇਸ ਦੇ ਨਾਲ ਕੇਂਦਰ ਦੇ ਮੁਲਾਜ਼ਮਾਂ ਦੇ ਹੋਰ ਵੀ ਭੱਤੇ ਆ, ਜਿਸ ਦੇ ਵਿੱਚ ਪੱਚੀ ਪਰਸੈਂਟ ਹੈ, ਜਿਸ ਦੇ ਮੈਮੋਰੰਡਮ ਜਿਹੜੇ ਜਾਰੀ ਕੀਤੇ ਗਏ ਆ, ਜਿਸ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਹੜੇ ਕਿਹੜੇ ਭੱਤੇ ਜਿਹੜੇ ਇਨਕਰੀਜ਼ ਹੋਏ ਆ। ਫਸਟ ਹੈਗਾ ਇਹਦੇ ਵਿੱਚ ਚਾਈਲਡ ਐਜੂਕੇਸ਼ਨ ਅਲਾਉਂਸੈਂਸ, ਕਿ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦੇ ਨਾਲ ਸੰਬੰਧਿਤ ਦੋ ਬੱਚੇ ਜਿਨ੍ਹਾਂ ਦੇ ਮੁਲਾਜ਼ਮਾਂ ਦੇ ਹੋਣਗੇ, ਉਹਨਾਂ ਬੱਚਿਆਂ ਨੂੰ ਜਿਹੜਾ ਚਾਈਲਡ ਐਜੂਕੇਸ਼ਨ ਜਿਹੜਾ ਭੱਤਾ ਦਿੱਤਾ ਜਾਊਗਾ। ਜੇਕਰ ਉਹਨਾਂ ਦੇ ਬੱਚਿਆਂ ਦੇ ਵਿੱਚ ਕੋਈ ਬੱਚੇ ਦੀ ਪ੍ਰੋਬਲਮ ਹੈਗੀ ਹੈ, ਜਿਵੇਂ ਦਿਵਿਆਂਗ ਬੱਚੇ ਨੇ, ਤਾਂ ਉਹਨਾਂ ਨੂੰ ਇਹ ਚੀਜ਼ ਡਬਲ ਕਰਕੇ ਜਿਹੜਾ ਇਹ ਭੱਤਾ ਮਿਲੂਗਾ। ਨੈਕਸਟ ਜਿਹੜਾ ਭੱਤਾ ਹੈ, ਇਹ ਹੈ ਚਾਈਲਡ ਕੇਅਰ ਦਾ, ਕਿ ਬੱਚਿਆਂ ਦੇ ਕੇਅਰ ਕਰਨ ਦੇ ਲਈ ਜਿਹੜੇ ਭੱਤੇ ਮੁਲਾਜ਼ਮਾਂ ਦੇ ਪੈਨਸ਼ਨਸ ਦੇ ਜਾਰੀ ਹੋਏ ਆ, ਕਿ ਉਹ ਆਪਦੇ ਬੱਚੇ ਦੀ ਕੇਅਰ ਲਈ ਇਹ ਉਹਨਾਂ ਨੂੰ ਫਾਇਦਾ ਹੋਊਗਾ। ਇਸ ਤੋਂ ਬਾਅਦ ਇੱਕ ਭੱਤਾ ਹੈ ਓਵਰ ਟਾਈਮ ਅਲਾਉਂਸੈਂਸ। ਕਾਫੀ ਮੁਲਾਜ਼ਮ ਇਹੋ ਜਿਹੇ ਜਿਹੜੇ ਓਵਰ ਟਾਈਮ ਕੰਮ ਕਰਦੇ ਆ, ਤਾਂ ਉਹਨਾਂ ਮੁਲਾਜ਼ਮਾਂ ਦੇ ਲਈ ਇੱਕ ਜਿਹੜਾ ਇਹ ਭੱਤਾ ਜਾਰੀ ਹੋਇਆ। ਪੱਚੀ ਪਰਸੈਂਟ ਇਹਨਾਂ ਸਾਰਿਆਂ ਦੇ ਜਿਹੜੇ ਮੈਮੋਰੰਡਮ ਜਿਹੜੇ ਮੈਮੋਰੰਡਮ ਹੈ ਉਹ ਜਾਰੀ ਹੋਏ ਆ, ਚਾਹੇ ਉਹ ਨਾਈਟ ਡਿਊਟੀ ਅਲਾਉਂਸੈਂਸ ਹੋਵੇ, ਕਿ ਕਈ ਡਿਪਾਰਟਮੈਂਟਸ ਦੇ ਵਿੱਚ ਜਿਹੜੀ ਮੁਲਾਜ਼ਮਾਂ ਦੀ ਡਿਊਟੀ ਆ ਉਹ ਨਾਈਟ ਹੁੰਦੀ ਹੈ, ਤਾਂ ਉਹਨਾਂ ਲਈ ਇੱਕ ਅਲਾਉਂਸੈਂਸ ਜਿਹੜਾ ਇਹ ਜਾਰੀ ਕੀਤਾ ਗਿਆ। ਇੱਕ ਰਿਸਕ ਅਲਾਉਂਸੈਂਸ। ਰਿਸਕ ਦਾ ਮਤਲਬ ਹੁੰਦਾ ਕਈ ਇਹੋ ਜਿਹੇ ਡਿਪਾਰਟਮੈਂਟ ਨੇ ਜਿਹਦੇ ਵਿੱਚ ਜਾਨ ਨੂੰ ਵੀ ਖਤਰਾ ਹੁੰਦਾ ਅਤੇ ਹੈਲਥ ਨੂੰ ਕਾਫੀ ਜਿਹੜੀਆਂ ਦਿੱਕਤਾਂ ਆਉਣ ਦੀ ਹੋ ਸਕਦੀ ਹੁੰਦੀ ਹੈ ਪ੍ਰੋਬਲਮ, ਤਾਂ ਉਹਦੇ ਵਿੱਚ ਪੱਚੀ ਪਰਸੈਂਟ ਵਾਧਾ ਕੀਤਾ ਗਿਆ। ਤਾਂ ਇਹ ਜਿਹੜੇ ਪੰਜ ਭੱਤੇ ਤੁਹਾਨੂੰ ਮੈਂ ਦੱਸੇ ਹੈ, child education allowances, child care, overtime allowances ਜਿਹਦੇ ਵਿੱਚ ਵੱਧ ਕੰਮ ਕਰਨ ਵਾਲੇ ਕਰਮਚਾਰੀ ਆ ਗਏ, ਨਾਈਟ ਡਿਊਟੀ ਜੋ ਰਾਤ ਦਾ ਵੀ ਕੰਮ ਜਿਹੜੇ ਮੁਲਾਜ਼ਮ ਕਰਦੇ ਨੇ, ਰਿਸਕ ਅਲਾਉਂਸੈਂਸ ਵੀ ਜਿਹਦੇ ਵਿੱਚ ਕਾਫੀ ਮੁਲਾਜ਼ਮ ਉਹ ਹੁੰਦੇ ਆ ਜਿਨ੍ਹਾਂ ਦੇ ਜੋਬ ਦੇ ਵਿੱਚ ਕਈ ਰਿਸਕ ਹੁੰਦੇ ਆ, ਤਾਂ ਇਹਨਾਂ ਦੇ ਜਿਹੜੇ ਪੱਚੀ ਪਰਸੈਂਟ ਪੱਚੀ ਪਰਸੈਂਟ ਨੂੰ ਲੈ ਕੇ ਜਿਹੜੇ ਅਲਾਉਂਸੈਂਸ ਦੇ ਵਿੱਚ ਮੈਮੋਰੰਡਮ ਜਿਹੜਾ ਜਾਰੀ ਕੀਤਾ ਗਿਆ। ਸੋ ਹੁਣ ਇੱਕ ਪੰਜਾਬ ਦੇ ਮੁਲਾਜ਼ਮਾਂ ਦਾ ਵੀ ਇਹਦੇ ਵਿੱਚ ਕਾਫੀ ਜਿਹੜਾ ਰੋਸ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕੇਂਦਰ ਸਰਕਾਰ ਵੱਲੋਂ ਇਹ ਚੀਜ਼ ਜਿਹੜੀ ਲਾਗੂ ਕੀਤੀ ਗਈ ਹੈ ਤੇ ਇਹਦਾ ਬੈਨੀਫਿਟ ਕੇਂਦਰ ਦੇ ਹੀ ਮੁਲਾਜ਼ਮਾਂ ਨੂੰ ਹੋਊਗਾ, ਜਿਸ ਦੇ ਵਿੱਚ ਇੱਕ ਕਮੈਂਟ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਜਿਸ ਦੇ ਵਿੱਚ ਮਲਕੀਤ ਘਈ ਜੀ ਦਾ ਕਮੈਂਟ ਆਇਆ ਸੀ ਕਿ ਜੇਕਰ ਕੇਂਦਰ ਸਰਕਾਰ ਚੋਣ ਜਾਬਤਾ ਲੱਗਣ ਤੋਂ ਬਾਅਦ ਵੀ ਕੇਂਦਰ ਦੇ ਮੁਲਾਜ਼ਮਾਂ ਦੇ ਭੱਤਿਆਂ ਵਿੱਚ ਵਾਧਾ ਕਰ ਰਹੀ ਹੈ, ਤਾਂ ਪੰਜਾਬ ਸਰਕਾਰ ਕਿਉਂ ਨਹੀਂ? ਅਸਲ ਵਿੱਚ ਕੇਂਦਰ ਸਰਕਾਰ ਨੂੰ ਮੁਲਾਜ਼ਮ ਵਰਗ ਦੀਆਂ ਵੋਟਾਂ ਦੀ ਲੋੜ ਹੈ, ਪੰਜਾਬ ਸਰਕਾਰ ਨੂੰ ਨਹੀਂ।
ਹੋਰ ਕੋਈ ਗੱਲ ਨਹੀਂ, ਇਸੇ ਕਰਕੇ ਹੀ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਵਰਗ ਦਾ ਸਾਰ ਨਹੀਂ ਲੈਂਦੀ। ਤਾਂ ਇਸ ਕਮੈਂਟ ਦੇ ਵਿੱਚ ਸਾਫ਼ ਮੁਲਾਜ਼ਮਾਂ ਦਾ ਦਰਦ ਜਿਹੜਾ ਝਲ ਝਲਕ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਵੋਟਾਂ ਦੀ ਝਾਕ ਹੈ, ਤਾਂ ਇਸ ਕਰਕੇ ਮੁਲਾਜ਼ਮਾਂ ਦੇ ਚੋਣ ਜਾਬਤੇ ਲੱਗਣ ਦੇ ਬਾਵਜੂਦ ਵੀ ਉਹਨਾਂ ਦੇ ਜਿਹੜੇ ਭੱਤਿਆਂ ਵਿੱਚ ਇਨਕਰੀਜ਼ ਕਰ ਰਹੀ ਹੈ, ਕਿਉਂਕਿ ਉਹਨਾਂ ਨੂੰ ਵੋਟਾਂ ਦੀ ਜ਼ਰੂਰਤ ਹੈ। ਸੋ ਕਿਤੇ ਨਾ ਕਿਤੇ ਇਹ ਮੁਲਾਜ਼ਮਾਂ ਦੇ ਵਿੱਚ ਇੱਕ ਰੋਸ ਹੈ ਕਿ ਪੰਜਾਬ ਸਰਕਾਰ ਵੀ ਉਹਨਾਂ ਦੀ ਸਾਰ ਲਵੇ ਤੇ ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਿੱਤੇ ਜਾਣ, ਕਿਉਂਕਿ ਕਾਫੀ ਤਰੁੱਟੀਆਂ ਨੇ ਸਾਡੇ ਕਮਿਸ਼ਨ, pay commission ਦੇ ਵਿੱਚ, ਤੇ ਮੁਲਾਜ਼ਮਾਂ ਵੱਲੋਂ ਇਹ ਚੀਜ਼ਾਂ ਲਗਾਤਾਰ ਜਿਹੜੀਆਂ ਰੋਸ ਵਿੱਚ ਰਹਿੰਦੀਆਂ ਨੇ ਕਿ ਸਾਡੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਸੋ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਵੀ ਜਲਦੀ ਉਹਨਾਂ ਦੀਆਂ ਜ਼ਰੂਰਤਾਂ, ਉਹਨਾਂ ਦੀਆਂ ਮੰਗਾਂ ਤੇ ਉਹਨਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਦਿੱਤਾ ਜਾਊਗਾ। ਸੋ ਕਿਸੇ ਵੀ ਤਰ੍ਹਾਂ ਦਾ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਜਾਂ ਕਿਸੇ ਵੀ ਸਟੇਟ ਦੇ ਮੁਲਾਜ਼ਮਾਂ ਦੇ ਲਈ ਕੋਈ ਵੀ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਤੁਹਾਡੇ ਨਾਲ ਅਸੀਂ ਨਾਲ ਦੀ ਨਾਲ ਸ਼ੇਅਰ ਕਰਦੇ ਰਵਾਂਗੇ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਅਪਡੇਟ ਜਾਣਕਾਰੀ ਸਾਡੇ ਚੈਨਲ ਤੋਂ ਪ੍ਰਾਪਤ ਕਰ ਸਕੋ ਤੇ ਆਪਣੇ ਮੁਲਾਜ਼ਮ ਸਾਥੀਆਂ ਦੇ ਪੈਨਸ਼ਨ ਸਾਥੀਆਂ ਦੇ ਨਾਲ ਵੀ ਇਹ ਜ਼ਰੂਰ ਵੀਡੀਓ ਸ਼ੇਅਰ ਕਰ ਦੇਣਾ। ਧੰਨਵਾਦ ਜੀ।